1 2 3 ਸਟਾਰਟ। ਹੱਸ ਪਿਆ ਸਮਰ, ਹੱਸ ਪਿਆ ਵੀ, ਹੱਸ ਪਿਆ, ਹੱਸ ਪਿਆ ਸਮਰ ਪਹਿਲੇ। ਗੁਰਦੁਆਰਾ ਸਾਹਿਬ ਆਏ ਆ ਤੇ ਆ ਦੇਖੋ ਜਿਹੜੀਆਂ ਟਾਈਲਾਂ ਲੱਗ ਰਹੀਆਂ ਸੀ ਮਾਰਬਲ। ਸੋ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ 1 ਨਵੰਬਰ ਹੈ। ਸੋ ਗੁਰਦੁਆਰਾ ਸਾਹਿਬ ਜਾਏ ਆ, ਹੁਣ ਦਿਨ ਚੜ੍ਹ ਗਿਆ, ਘੁੰਮ ਫਿਰ ਆਏ ਆ, ਆਪ ਘੁੰਮ ਆਏ, ਗੁਰੂ ਨੂੰ ਘੁਮਾ ਲਿਆਂਦਾ। ਸੋ ਅੱਜ ਦਾ ਵਲੌਗ ਸਾਰਾ ਐਂਡ ਤੱਕ ਦੇਖਿਓ, ਤੁਹਾਨੂੰ ਆਨੰਦ ਜ਼ਰੂਰ ਆਊਗਾ। ਸੋ ਗੁਰਮੁਖ ਪਿਆਰਿਓ, ਪ੍ਰਸ਼ਾਦਾ ਛਕ ਕੇ ਸੌਂ ਗਿਆ ਸੀ, ਰੈਸਟ ਕਰ ਲਈ, ਕਿਉਂਕਿ ਰਾਤ 2 ਤੋਂ 4 ਡਿਊਟੀ ਲਾ ਕੇ ਆਏ ਸੀ। ਰਾਤ ਨੀਂਦ ਨਹੀਂ ਪੂਰੀ ਹੋਈ ਸੀ। 1 ਵਜੇ ਉੱਠੇ ਸੀ, ਫਿਰ 4 ਵਜੇ ਤੱਕ, ਫਿਰ ਗੁਰਦੁਆਰਾ ਸਾਹਿਬ, ਹੁਣ ਰੋਟੀ ਖਾ ਕੇ ਸੌਂ ਗਏ ਸੀ। ਹੁਣ ਟਾਈਮ ਹੋ ਗਿਆ 2 ਵੱਜ ਗਏ। ਹੁਣ ਡਿਊਟੀ ਹੈ 2 ਤੋਂ 4। ਇਸ਼ਨਾਨ ਕਰ ਲਿਆ, ਨਾਲ ਦੇ ਪਿੰਡ ਜਗਤੇ ਵਾਲੇ ਪਾਠ ਰੱਖਿਆ ਹੋਇਆ, ਹੁਣ ਉੱਥੇ ਚੱਲਦੇ ਆਂ ਤੇ ਰੈਡੀ ਆ, ਹੁਣ ਚਾਹ ਛਕ ਲਈ ਆ, ਹੁਣ ਚੱਲਦੇ ਆਂ। ਸੋ ਗੁਰਮੁਖ ਪਿਆਰਿਓ, ਜਾਏ ਆ ਜਗਤੇ ਵਾਲੇ ਤੇ ਹੁਣ ਵੱਜ ਗਏ ਆ 4:30 ਹੋ ਗਏ ਆ। ਦੇਖੋ ਗੁਰਦੁਆਰਾ ਸਾਹਿਬ ਆਏ ਆ ਤੇ ਆ ਦੇਖੋ ਜਿਹੜੀਆਂ ਟਾਈਲਾਂ ਲੱਗ ਰਹੀਆਂ ਸੀ ਮਾਰਬਲ, ਗ੍ਰੇਨਾਈਟ ਲਾਇਆ ਇੱਥੇ, ਸਾਰਾ ਲੱਗ ਗਿਆ ਵਧੀਆ। ਆ ਦੇਖੋ ਕਿੱਡਾ ਸੋਹਣਾ ਲੱਗ ਰਿਹਾ ਹੁਣ, ਵਿੱਚ ਡਿਜ਼ਾਈਨ ਪਾਤਾ। ਅੱਜ ਚਮਕਾ ਗਏ ਇਹਨੂੰ, ਸੋਹਣਾ ਕਰ ਗਏ। ਆ ਚਰਨ ਕੁੰਡ ਪੈਰ ਧੋਣ ਵਾਸਤੇ, ਉਧਰ ਫੇਰ ਲੱਗੂਗਾ। ਗੇਟਾਂ 'ਚ ਲੱਗ ਗਿਆ, ਇੱਧਰ ਵੀ ਲਾਤਾ ਇਸ ਗੇਟ 'ਚ, ਉੱਧਰ ਵੀ ਲਾਤਾ। ਹੁਣ ਇੱਥੇ ਗੱਦੇ ਵਿਛਣਗੇ, ਗੇਟ ਲੱਗਣਗੇ ਪਹਿਲਾਂ। ਗੇਟ ਲੱਗ ਕੇ ਉਹ ਤੋਂ ਬਾਅਦ ਬਿਜਲੀ ਵਾਲਾ ਪੁੱਟੀ ਹੋ ਜੂਗੀ ਰੰਗ, ਫਿਰ ਉਹ ਤੋਂ ਬਾਅਦ ਗੱਦੇ ਵਿਛਣਗੇ ਥੱਲੇ। ਹੁਣ ਦੇਖਦੇ ਆ ਇੱਥੇ ਟਾਈਲਾਂ ਲੱਗਦੀਆਂ ਕਿ ਇਕੱਲੇ ਗੱਦੇ ਵਿਛਾਉਣੇ ਆ ਕੱਚਾ ਕਰਕੇ ਪਲਸਤਰ। ਇਹ ਮੀਟਿੰਗ ਚੱਲ ਰਹੀ ਹੈ ਹਜੇ। ਆਹ ਬਣਾਤਾ ਵਧੀਆ। ਗੁਰਮੁਖ ਪਿਆਰਿਓ, ਪਹੁੰਚ ਗਏ ਆ ਘਰ ਤੇ ਸਮਰ ਤੇ ਸਰਬੱਤ ਵੀ ਆ ਗਏ। ਉਦੋਂ ਨਹੀਂ ਆਏ ਸੀ ਜਦੋਂ ਮੈਂ ਗਿਆ ਸੀ, ਉਦੋਂ ਮੈਂ 2 ਵਜੇ ਗਿਆ ਸੀ, ਹੁਣ 5 ਵੱਜ ਗਏ ਆ। ਸਰਬੱਤੇ, ਟੀਵੀ ਵੇਖੀ ਜਾਂਦੇ ਆ ਕੇ ਉਦੋਂ ਦੇ? ਹੈਂ? ਹੈਂ ਸਮਰ? ਉਦੋਂ ਦੇ ਟੀਵੀ ਵੇਖੀ ਜਾਂਦੇ ਹੋ? ਹੈਂ? ਆਹ ਦੇਖੋ, ਇੰਨਾ ਟੀਵੀ ਵੇਖਦੇ ਆ। ਸਰਬੱਤ ਕਹਿੰਦੀ ਹੁਣ ਕੁਛ ਖੇਡਣਾ ਮੈਂ। ਕੀ ਖੇਡਣਾ ਬੋਲ ਸਰਬੱਤ? ਹੈਂ ਸਮਰ ਦੱਸ। ਚੱਲ ਤੂੰ ਕੱਪੜੇ ਬਦਲ ਲੈ, ਆਪਾਂ ਚੱਲੀਏ ਗੁਰਦੁਆਰਾ ਸਾਹਿਬ ਫਿਰ। ਇਹ ਕੀ ਹੋ ਰਿਹਾ?
ਚੈਲੇਂਜ ਕਰਦੇ ਹਾਂ, ਤੁਸੀਂ ਇਹ ਡੱਬਿਆਂ 'ਚ ਖੜੋ ਇੱਥੇ, ਜਿਵੇਂ ਇਹ ਵਾਈਟ ਇਹ 'ਚ ਖੜੇ ਵਾਈਟ 'ਚ, ਤੇ ਮੈਂ ਬੋਲੂੰਗਾ ਵੀ ਵਾਈਟ 'ਚ ਅਗਲਾ ਸਟੈਪ ਵਾਈਟ 'ਚ ਕਰਨਾ ਕਿ ਰੈੱਡ 'ਚ ਕਰਨਾ। ਫਿਰ ਤੁਸੀਂ ਬੁੜਕ ਕੇ ਉਹ ਡੱਬੇ 'ਚ ਆਉਣਾ। ਜਿਹੜਾ ਆਊਟ ਹੋ ਗਿਆ, ਮਤਲਬ ਗਲਤ ਡੱਬੇ 'ਚ ਗਿਆ, ਉਹ ਆਊਟ। ਠੀਕ ਹੈ? ਹਾਂ, ਮੈਂ ਕੁਝ ਵੀ ਬੋਲ ਸਕਦਾ, ਜਾਂ ਵਾਈਟ ਜਾਂ ਰੈੱਡ, ਮੈਂ ਕੋਈ ਵੀ ਬੋਲੂੰਗਾ ਦੋਨਾਂ 'ਚ। ਚਲੋ ਰੈਡੀ ਹੋ ਜਾਓ, ਰੈਡੀ। ਦੋਨੇ ਦੋਨੇ ਪੈਰ ਐਵੇਂ ਐਵੇਂ ਐਵੇਂ, ਇਹ ਐਵੇਂ ਛਾਲ ਮਾਰਨੀ ਹੈ। ਹਾਂ, ਚਲੋ ਰੈਡੀ ਹੋ? ਰੈਡੀ ਹੋ? ਰੈਡੀ ਹੋ? ਚਲੋ ਰੈਡੀ ਹੋ? ਖੜਾ ਹੋ ਜਾ ਸਰਬਤ, ਖੜਾ ਹੋ ਜਾ। ਹਾਂ ਚਲੋ, ਮੈਂ ਬੋਲੂੰਗਾ ਤੇ ਛਾਲ ਮਾਰ ਕੇ ਉਸ ਡੱਬੇ 'ਚ ਹੀ ਜਾਣਾ ਜਿਹੜੇ 'ਚ ਮੈਂ ਬੋਲੂੰ, ਠੀਕ ਹੈ? ਚਲੋ ਰੈਡੀ, ਚਲੋ। ਵਾਈਟ, ਰੈੱਡ, ਬੈਕ, ਚਲੋ white,
White back.
Red back, red back. Samar out ਹੋ ਗਿਆ, ਸਮਰ ਆਊਟ ਹੋ ਗਿਆ ਬਈ, ਸਮਰ ਆਊਟ ਹੋ ਗਿਆ, ਰੈੱਡ ਚ ਆ ਗਿਆ। ਚੱਲ ਦੁਬਾਰਾ ਤਿੰਨ ਰਾਉਂਡ ਹੋਣਗੇ, ਜਿਹੜਾ ਤਿੰਨ ਰਾਉਂਡਾਂ ਚ ਤਿੰਨ।
ਦੋ ਦੋ। ਨਹੀਂ।
ਚਲੋ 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 ਚਲੋ, ready.
ਇੱਥੇ ਆਇਆ।
White, red back, white. Sarbat ਹਾਰ ਗਿਆ।
ਨਹੀਂ, ਮੈਂ ਤਾਂ ਵਾਈਟ ਜੀ ਆ, ਉੱਥੇ ਕੁੱਦ ਕੇ ਦੁਬਾਰਾ ਮੈਂ ਇੱਧਰ ਕੁੱਦ।
ਚਲੋ ਰੈੱਡ। ਤੇ ਬਸ ਸਰਬਤ ਵੇਖ ਕੇ ਮਾਰਦੀ, ਉਹਦੇ ਉਹਦੇ ਹੀ ਕੁੱਦਣਾ ਛੇਤੀ ਛੇਤੀ, ਟਾਈਮ ਨਹੀਂ ਲਾਉਣਾ ਬੜਾ। ਰੈੱਡ, ਵਾਈਟ। ਉਹ ਸਮਰ ਹਾਰ ਗਿਆ, ਦੂਸਰਾ ਵੀ ਹਾਰ ਗਿਆ ਸਮਰ, ਦੂਸਰਾ ਰਾਉਂਡ ਵੀ ਹਾਰ ਗਿਆ। ਚਲੋ ਤੀਸਰਾ ਲਾਸਟ ਹੁਣ। ਚਲੋ ਰੈਡੀ ਨਾ? ਦੋ ਰਾਉਂਡ ਤਾਂ ਤੂੰ ਹਾਰ ਗਿਆ, ਦੋ ਰਾਉਂਡ ਜਿੱਤ ਗਈ ਸਰਬੱਤ, ਹੁਣ ਤੀਜਾ ਤਾਂ ਤੂੰ ਤਾਂ ਹਾਰਿਆ ਹੀ ਪਿਆ, ਸਰਬੱਤ ਤਾਂ ਜਿੱਤਿਆ ਪਿਆ। ਚਲੋ ਰੈਡੀ, ਵਾਈਟ, ਛੇਤੀ ਛੇਤੀ ਛਾਲ ਮਾਰਿਆ ਕਰੋ। ਰੈੱਡ, ਵਾਈਟ, ਸੇ ਵਾਲਾ ਆ ਗਿਆ ਉਧਰ। ਬੈਕ ਰੈੱਡ, ਬੈਕ ਰੈੱਡ, ਹਾਂ ਬੈਕ ਵਾਈਟ। ਸਰਬੱਤ ਹਾਰ ਗਿਆ। ਚੀਟਿੰਗ ਨਹੀਂ ਕਰਨੀ ਬਈ ਸਰਬੱਤਾ, ਚੀਟਿੰਗ ਕਰਦਾ ਸਰਬੱਤਾ, ਚੀਟਿੰਗ ਕਰ, ਚੀਟਿੰਗ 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 ਕਰ ਰਿਹਾ ਬਈ, ਚੀਟਿੰਗ ਚੀਟਿੰਗ ਕਰ ਰਿਹਾ ਬਈ। ਚਲੋ ਸਰਬੱਤਾ ਜਿੱਤ ਗਿਆ, ਸਰਬੱਤਾ ਜਿੱਤ ਗਿਆ। ਹੁਣ ਆਪਾਂ ਚੈਲੰਜ ਕਰਦੇ ਹਾਂ, ਤੁਸੀਂ ਇੱਕ ਦੂਜੇ ਨੂੰ ਹਸਾਉਣਾ ਦੋਨਾਂ ਨੇ, ਠੀਕ ਹੈ? ਪਹਿਲਾਂ ਸਮਰ ਸਰਬੱਤ ਨੂੰ ਹਸਾਊਗਾ, ਫਿਰ ਸਰਬੱਤ ਸਮਰ ਨੂੰ। 1 ਮਿੰਟ ਦਾ ਟਾਈਮ ਹੈ, ਠੀਕ ਹੈ? ਓਕੇ ਹੈ, 1 ਮਿੰਟ ਦਾ ਨਹੀਂ, 30 ਸਕਿੰਟ ਦਾ ਟਾਈਮ ਰੱਖਾਂਗੇ ਆਪਾਂ। ਚਲੋ ਖੜੋ ਉੱਥੇ।
ਦੰਦ ਜਿਹਦਾ ਦੇਖ ਗਿਆ ਆਊਟ।
ਹੁਣ ਤੁਸੀਂ ਦੋਨਾਂ ਨੇ ਇੱਕ ਦੂਜੇ ਨੂੰ ਹਸਾਉਣਾ। 30 ਸਕਿੰਟ ਦਾ ਟਾਈਮ ਆਪਣੇ ਕੋਲ, ਟਾਈਮਰ ਆ ਗਿਆ, ਠੀਕ ਹੈ?
ਪਹਿਲਾਂ ਸਮਰ ਨਹੀਂ ਹਸਾਊਗਾ।
ਪਹਿਲਾਂ ਸਮਰ ਤੈਨੂੰ ਹਸਾ ਲੂ ਜਾਂ ਤੁਸੀਂ ਦੇਖ ਲਓ ਕੌਣ ਹਸਾਊਗਾ ਪਹਿਲਾਂ, ਠੀਕ ਹੈ?
ਪਹਿਲਾਂ
ਆ ਮੂੰਹ ਬੰਦ ਰੱਖਣਾ ਵੀ ਜਿਹੜਾ ਹੱਸ ਪਿਆ ਥੋੜਾ ਜਿਹਾ ਵੀ, ਉਹ ਆਊਟ ਹੈ।
ਪਾਪਾ ਜੀ, ਪਾਪਾ ਜੀ,
ਜੇ ਦੰਦ ਦੇਖ ਕੇ, ਜੇ ਦੰਦ ਦੇਖ ਕੇ।
ਦੰਦ ਨਹੀਂ, ਜਦੋਂ ਮੂੰਹ ਵੀ ਉਹ ਥੋੜਾ ਸਮਾਈਲ ਵੀ ਆ ਗਈ ਮੂੰਹ ਤੇ, ਉਹ ਵੀ ਆਊਟ ਹੈ ਬਸ।
ਇਦਾਂ
ਪਾਪਾ ਜੀ, ਪਾਪਾ ਜੀ, ਜੇ ਪਹਿਲਾਂ ਕਿੰਨਾ ਹੱਸਣਾ ਹੱਸ ਲੈਂਦੇ ਆ ਬਾਕੀ।
ਹਾਂ ਹਾਂ, ਪਹਿਲਾਂ ਹੱਸ ਲਓ ਜਿੰਨਾ ਹੱਸਣਾ। ਚਲੋ ਹੁਣ ਰੈਡੀ ਹੋ ਜਾਓ ਫਿਰ, ਹੁਣ ਟਾਈਮ ਹੋ ਗਿਆ, ਫਿਰ ਆਪਾਂ ਲੇਟ ਹੋ ਰਹੇ ਹਾਂ। ਚਲੋ ਇਧਰ ਨੂੰ ਹੋ ਜਾਓ ਥੋੜਾ ਜਿਹਾ। ਤੇ ਪਹਿਲਾਂ ਕੌਣ ਹਸਾਊਗਾ? ਪਹਿਲਾਂ ਤੈਨੂੰ ਸਰਬੱਤ ਇਹਨੂੰ ਹਸਾਊਗਾ ਸਮਰ। ਚਲੋ ਰੈਡੀ ਸਰਬੱਤ?
ਇਹਨੂੰ ਅਸੀਂ ਬਾਤ ਆਉਂਦੀ ਹੈ।
ਤੈਨੂੰ ਇੱਦਾਂ।
ਚਲੋ ਹੁਣ ਖੜ ਜਾਓ ਫਿਰ, ਲੇਟ ਹੋ ਰਹੇ ਆਪਾਂ।
ਚੱਲ ਖੜ ਇੱਥੇ।
ਚਲੋ ਚਲੋ ਆ ਜਾਓ, ਰੈਡੀ? ਮੈਂ ਟਾਈਮ ਲਾਉਣ ਲੱਗਿਆ। 1 2 3 ਸਟਾਰਟ। ਸਰਬੱਤਾ ਤਾਂ 3 ਸਕਿੰਟਾਂ 'ਚ ਹੀ ਹੱਸ ਪਿਆ ਓਏ।
ਜੇ ਮੈਂ ਤਾਂ ਪਹਿਲਾਂ ਹੱਸਦਾ, ਮੈਂ ਆਊਟ ਹੋ ਜਾਊਂਗਾ।
ਚੱਲ ਫਿਰ, ਚੱਲ ਉਧਰ। ਹਾਂ, ਤਿੰਨ ਤਿੰਨ, ਨਾ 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 ਨਾ, ਬਸ 3 ਸਕਿੰਟਾਂ 'ਚ ਹੱਸ ਪਿਆ ਸਰਬੱਤਾ।
ਚੱਲ ਦੁਬਾਰਾ ਸਮਾਂ। 3 ਸਕਿੰਟ।
ਇੱਧਰ ਇੱਧਰ ਵਿਖਾ ਸਰਬੱਤੇ, ਉਧਰ ਖੜ, ਉਧਰ ਖੜ। ਇਹ ਛੇਤੀ ਹੱਸ ਪਊ ਸਰਬੱਤੇ। ਚੱਲ ਰੈਡੀ ਹੋ ਜਾ, ਰੈਡੀ ਹੋ ਜਾ। ਰੈਡੀ ਆ? ਚਲੋ 1 2 3 ਸਟਾਰਟ। ਹੱਸ ਪਿਆ ਸਮਰ, ਹੱਸ ਪਿਆ ਵੀ, ਹੱਸ ਪਿਆ, ਹੱਸ ਪਿਆ ਸਮਰ, ਪਹਿਲਾਂ ਹੀ ਹੱਸ ਪਿਆ ਸੀਗਾ।
ਨਾ।
ਤੇਰੇ ਮੂੰਹ ਤੇ ਤਾਂ ਸਮਾਈਲ ਆਈ ਜਾਂਦੀ ਹੈ। ਚੱਲ ਸਰਬੱਤੇ ਦੁਬਾਰਾ ਦੁਬਾਰਾ, ਇੱਕ ਮਿੰਟ ਖੜ, ਰੀਸੈਟ ਮਾਰਨ ਦੇ ਇਹਨੂੰ। ਓਕੇ, ਚਲੋ ਹੁਣ ਰੈਡੀ ਹੈ? 1 2 3 ਸਟਾਰਟ। ਇੱਕ ਸਕਿੰਟ 'ਚ ਹੀ ਹੱਸ ਪੈਣਾ ਸਮਰ ਤੂੰ ਤਾਂ। ਨਾ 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 ਬਈ, ਸਰਬੱਤਾ ਜਿੱਤ ਗਿਆ। ਇੱਕ ਸਕਿੰਟ 'ਚ ਹੀ ਹੱਸ ਪਿਆ ਸੀਗਾ, 4 ਤੇ ਤਾਂ ਪੂਰੇ ਹੀ ਹੱਸ ਪਿਆ ਤੂੰ। ਸਰਬੱਤਾ ਜਿੱਤ ਗਿਆ ਵੀ ਫਾਈਨਲ। ਅੱਜ ਦਾ ਵਿਨਰ ਹੈ ਸਰਬੱਤਾ ਦੋਨੇ ਗੇਮਾਂ ਚੋਂ। ਚਲੋ ਜੀ, ਹੁਣ ਗੁਰਦੁਆਰਾ ਸਾਹਿਬ ਦਾ ਟਾਈਮ ਹੋ ਗਿਆ, ਹੁਣ ਚੱਲਦੇ ਆਂ ਰਹਿਰਾਸ ਸਾਹਿਬ ਦਾ ਪਾਠ ਕਰਨ। ਚਲੋ ਤਿਆਰ ਹੋ ਜਾ ਸਮਰ, ਚੱਲ ਛੇਤੀ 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 ਕਰ, ਕੱਪੜੇ ਬਦਲ ਲਾ। ਸੋ ਗੁਰਮੁਖ ਪਿਆਰਿਓ, ਜਾ ਆਏ ਹਾਂ ਗੁਰਦੁਆਰਾ ਸਾਹਿਬ, ਰਹਿਰਾਸ ਸਾਹਿਬ ਦਾ ਪਾਠ ਕਰਿਆ ਏ। ਹੁਣ ਟਾਈਮ ਹੋ ਗਿਆ 6:30 ਤੇ ਪ੍ਰਸ਼ਾਦਾ ਆ ਗਿਆ ਜੀ, ਪ੍ਰਸ਼ਾਦਾ ਛਕਣ ਲੱਗੇ ਆ। ਪਨੀਰ ਦੀ ਸਬਜ਼ੀ ਕੀ ਹੈ? ਮਟਰ ਪਨੀਰ, ਹੋਰ ਕੀ ਹੈ? ਛੋਲੇ ਪਨੀਰ। ਕਾਹਤੋਂ ਨੱਚੀ ਜਾਂਦਾ?
ਪਨੀਰ ਬਣਿਆ।
ਅੱਛਾ, ਪਨੀਰ ਤਾਂ ਸਮਰ ਦਾ ਫੇਵਰੇਟ ਹੈ ਪਨੀਰ, ਸਮਰ ਬਹੁਤ।
ਗੋਭੀ ਦਾ।
ਸੋ ਪ੍ਰਸ਼ਾਦਾ ਛਕਣ ਲੱਗੇ ਆ ਹੁਣ। ਸੋ ਗੁਰਮੁਖ ਪਿਆਰਿਓ, ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ, ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਅਗਲੇ ਲੰਮੇ ਵਲੌਗ ਵਿੱਚ, ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ।
ਮੈਂ ਵਾਸ਼ਰੂਮ ਕਰਕੇ ਆਉਣਾ।
ਨਹੀਂ ਨਹੀਂ, ਅੱਛਾ ਵਾਸ਼ਰੂਮ ਕਰਿਆ ਭੱਜ।
ਮੈਂ ਵੀ ਜਾਣਾ ਸੀ।